ਤੁਹਾਨੂੰ ਮੈਂ ਇੱਕ ਅੰਦਰ ਦੀ ਗੱਲ ਦੱਸਦਾ ਵਾਂ, ਤੁਹਾਨੂੰ ਕਿਸੇ ਨੂੰ ਨਹੀਂ ਪਤਾ ਹੋਣੀ। ਸਿਆਣੇ ਕਹਿੰਦੇ ਹੁੰਦੇ ਨੇ ਕਿ ਜਦੋਂ ਡੈੱਡ ਬੋਡੀ ਨੂੰ ਸਾੜਦੇ ਹਾਂ ਆਪਾਂ, ਉਹਦੇ ਮੂੰਹ ਦੇ ਉੱਤੇ ਇੱਕ ਭਾਰੀ ਲੱਕੜ ਰੱਖਦੇ ਆ,
ਹੂੰ।
ਰੱਖ ਦਿੰਦੇ ਨੇ, ਛਾਤੀ 'ਤੇ ਰੱਖੋ ਜੀ, ਛਾਤੀ 'ਤੇ ਰੱਖੋ।
ਵੀ ਇਹ ਉੱਪਰ ਨਾ ਉੱਠੇ ਉਹ।
ਹਾਂ, ਇਹ ਸੱਚ ਆ, ਮੈਂ ਖੁਦ ਦੇਖਿਆ ਵਾ।
ਹੂੰ।
ਅਸੀਂ ਜਦੋਂ ਡੈੱਡ ਬੋਡੀ ਨੂੰ ਪਾ ਕੇ ਮਸ਼ੀਨ ਦੇ ਵਿੱਚ ਪਾ ਦਿੰਦੇ ਸੀ ਨਾ, ਉਹਦੇ ਉੱਪਰ ਇੱਕ ਸਾਡੇ ਰੱਖਿਆ ਹੁੰਦਾ ਸੀ ਦੇਖਣ ਵਾਸਤੇ ਵੀ ਬੋਡੀ ਨੂੰ ਅੱਗ ਪੈ ਗਈ ਆ ਜਾਂ ਨਹੀਂ ਪੈ ਗਈ ਹੈਗੀ, ਜਾਂ ਕੋਈ ਅੰਗ ਨਹੀਂ ਸੜ ਰਿਹਾ, ਅਤੇ ਉਹਨੂੰ ਥੋੜ੍ਹਾ ਕੋਲੇ ਕਰਨਾ ਅੱਗ ਦੇ, ਉਹ ਵੀ ਕੰਮ ਹੁੰਦਾ ਸੀਗਾ। ਜਿਹੜੀ ਵੀ ਡੈੱਡ ਬੋਡੀ ਅੰਦਰ ਪਾਉਂਦੇ ਸੀਗੇ, ਉਹਦੇ 'ਤੇ ਕੋਈ ਭਾਰ ਤਾਂ ਪਾਇਆ ਨਹੀਂ ਸੀ ਜਾਂਦਾ, ਬੋਡੀ ਅੰਦਰ ਬੈਠੀ ਹੁੰਦੀ ਸੀਗੀ ਉਹ।
ਹੂੰ। ਐਂ ਉੱਪਰ ਉੱਠੀ ਹੁੰਦੀ ਸੀ।
ਮੈਂ ਅਕਸਰ ਮਤਲਬ 70% ਡੈੱਡ ਬੋਡੀਜ਼ ਮੈਂ ਉੱਠੀਆਂ ਹੀ ਬੈਠੀਆਂ ਦੇਖੀਆਂ ਨੇ। ਉਹ ਇੱਦਾਂ ਮਤਲਬ ਮੈਂ ਤੁਹਾਨੂੰ ਕੀ ਦੱਸਾਂ, ਬਹੁਤ ਡਰਾਵਣਾ ਦ੍ਰਿਸ਼ ਹੁੰਦਾ ਵਾ। ਮੈਂ ਰੋਂਦਾ ਹੁੰਦਾ ਸੀਗਾ ਦੇਖ ਦੇਖ ਕੇ ਕਿ ਯਾਰ ਕਿਉਂ ਇੱਦਾਂ ਹੋ ਗਿਆ। ਬੜਾ ਮਨ ਬਹੁਤ ਭਰਦਾ ਹੁੰਦਾ ਸੀ। ਮੈਂ ਡੇਲੀ ਰੋ ਰੋ ਕੇ ਆਪਣਾ ਮਤਲਬ ਸੇਵਾ ਕੀਤੀ ਆ, ਬਹੁਤ ਔਖੀ ਸੇਵਾ ਕੀਤੀ ਆ। ਪਰਮਾਤਮਾ ਨਾ ਕਰਵਾਵੇ ਕਿਸੇ ਤੋਂ ਇੱਦਾਂ ਦੀ ਸੇਵਾ।
ਪਰਿਵਾਰਕ ਮੈਂਬਰ ਫਿਰ ਸਾਰੇ ਦੂਰ ਦੂਰ ਰਹਿੰਦੇ ਸੀ ਉਸ ਵੇਲੇ ਤੁਹਾਡੇ ਕੋਲੋਂ?
ਹਾਂ, ਪਰਿਵਾਰਕ ਮੈਂਬਰ ਦੂਰ ਵਿਚਾਰੇ ਮਜਬੂਰੀ ਵਿੱਚ ਦੂਰ ਰਹਿੰਦੇ ਸੀ। ਕਿਹਦਾ ਦਿਲ ਕਰਦਾ ਵਾ ਆਪਣੀ ਫੈਮਿਲੀ ਦੇ ਵਿੱਚ ਦੂਰ ਹੋਣ ਨੂੰ? ਕੁਛ ਗਾਈਡਲਾਈਨ ਦੇ ਵਿੱਚ ਦੂਰ ਰਹਿੰਦੇ ਸੀ, ਕੁਛ ਡਰ ਕੇ ਰਹਿੰਦੇ ਸੀ, ਕੁਛ ਨਾ ਚਾਹੁੰਦੇ ਹੋਏ ਵੀ ਰਹਿੰਦੇ ਸੀ।
ਹੂੰ।
ਬਾਕੀ ਅਸੀਂ ਸੇਵਾ ਕਰਦੇ ਰਹੇ ਹਾਂ। ਅਸੀਂ ਐਕਚੁਅਲ ਦੇ ਵਿੱਚ ਜੋ ਸਾਡੀ ਮਾਰਸ਼ਲ ਆਰਟ ਫਾਊਂਡੇਸ਼ਨ ਹੈਗੀ ਆ, ਉਹਦੇ ਵਿੱਚ ਤਾਂ ਅਸੀਂ ਇਹ ਸੇਵਾ ਸ਼ੁਰੂ ਕੀਤੀ ਸੀਗੀ ਟ੍ਰੈਫਿਕ ਮਾਰਸ਼ਲ ਵਾਸਤੇ।
ਹੂੰ।
ਸਾਡਾ ਮਤਲਬ 25 ਦਸੰਬਰ 2019 ਦੇ ਵਿੱਚ ਅਸੀਂ ਨਾ ਸ਼ੁਰੂ ਕੀਤੀ ਸੀਗੀ, ਇੱਕ ਮਾਰਸ਼ਲ ਦੀ ਫੌਜ ਬਣਾਈ ਸੀਗੀ ਟ੍ਰੈਫਿਕ ਨੂੰ ਕੰਟਰੋਲ ਕਰਨ ਵਾਸਤੇ, ਅਤੇ 26 ਜਨਵਰੀ ਨੂੰ ਲਾਂਚ ਕੀਤੀ ਸੀਗੀ। ਅਤੇ ਉਸ ਤੋਂ ਬਾਅਦ 22-23 ਮਾਰਚ ਨੂੰ ਜਦੋਂ ਕਰੋਨਾ ਦਾ ਲੋਕਡਾਊਨ ਹੋਇਆ ਵਾ, ਅਤੇ ਉਸ ਤੋਂ ਬਾਅਦ ਦੇ ਵਿੱਚ ਇਹ ਸ਼ੁਰੂ ਹੋ ਗਿਆ। 25-26 ਤਰੀਕ ਨੂੰ ਅਸੀਂ ਪਹਿਲੀ ਡੈੱਡ ਬੋਡੀ ਦਾ ਕੀਤਾ ਸੀਗਾ ਇੱਕ ਸੰਸਕਾਰ। ਅਤੇ ਉਸ ਤੋਂ ਬਾਅਦ ਦੇ ਸਾਨੂੰ ਕੀ ਪਤਾ ਸੀਗਾ ਕਿ ਅਸੀਂ ਤਾਂ ਇੱਧਰ ਸ਼ਮਸ਼ਾਨ ਘਾਟ ਵਾਲੇ ਪਾਸੇ ਆ ਜਾਣਾ। ਸਾਡੀ ਮਾਰਸ਼ਲ ਆਰਟ ਫਿਰ ਇਹਦੇ ਵਿੱਚ ਹੀ ਸੇਵਾ ਕਰਨ ਲੱਗ ਗਈ। ਫਿਰ ਅਸੀਂ ਇੱਕ ਟੀਮ ਦੀਆਂ ਦੋ ਟੀਮਾਂ ਬਣਾਈਆਂ ਜਦੋਂ ਜ਼ਿਆਦਾ ਮੈਂਬਰ ਹੋ ਗਏ, ਡੈੱਡ ਬੋਡੀ ਜ਼ਿਆਦਾ ਆਉਣ ਲੱਗ ਗਈਆਂ। ਫਿਰ ਪਰਮਾਤਮਾ ਨੇ ਪਤਾ ਨਹੀਂ ਸਾਡੇ ਕੋਲੋਂ ਕਿੱਦਾਂ ਕਿਵੇਂ ਸੇਵਾ ਕਰਵਾਈ ਆ ਉਹ।
ਤੇ ਤੁਸੀਂ ਦੱਸਿਆ ਵੀ ਜਿਹੜੇ ਜੁਐਲਰੀ ਹੁੰਦੀ ਸੀਗੀ ਉੱਤੇ ਹੈ ਨਾ, ਲੇਡੀਜ਼ ਹੋਣ ਚਾਹੇ ਕੋਈ ਜੈਂਟਸ ਹੋਣ, ਵੀ ਪਰਿਵਾਰਕ ਮੈਂਬਰ ਫੜ ਲੈਂਦੇ ਸੀ ਬਾਅਦ ਵਿੱਚ ਉਸ ਚੀਜ਼ ਨੂੰ?
ਹਾਂ, ਜੁਐਲਰੀ ਤਾਂ ਸਾਰੇ ਫੜ ਲੈਂਦੇ ਸੀ।
ਲਾਲਚ ਇੱਕ ਤਰ੍ਹਾਂ ਦਾ ਕਹਿ ਲਓ ਵੀ ਪਰਿਵਾਰਾਂ ਦਾ।
ਨਹੀਂ, ਲਾਲਚ ਨਹੀਂ ਕਵਾਂਗੇ। ਮੈਂ ਤਾਂ ਇਹੀ ਚੀਜ਼ ਚਾਹੁੰਦਾ ਸੀਗਾ ਕਿ ਜੇ ਕਿਸੇ ਦਾ, ਮੈਂ ਇੱਕ ਨਾਮ ਨਹੀਂ ਲੈਣਾ ਚਾਹੁੰਦਾ ਇੱਥੇ, ਕਿ ਬਹੁਤ ਵੱਡੇ ਅਮੀਰ ਫੈਮਿਲੀ ਦਾ ਇੱਕ ਬੱਚਾ ਆਇਆ ਸੀਗਾ ਜਵਾਨ, ਉਹਦੇ ਕੜਾ ਪਾਇਆ ਹੋਇਆ ਸੀਗਾ।
ਹੂੰ।
ਅਸੀਂ ਜਦੋਂ ਉਹਨਾਂ ਨੂੰ ਕੜਾ ਦਿੱਤਾ, ਬਹੁਤ ਰੋਏ, ਬਹੁਤ ਰੋਏ ਸੀਗੀ।
ਸੋਨੇ ਦਾ ਕੜਾ। ਹੂੰ।
ਉਹਦੀ ਮਾਂ ਦੇਖ ਨਹੀਂ ਸੀ ਜਾਂਦੀ। ਉਦੋਂ ਇਹ ਸੀਗਾ ਕਿ ਮੇਰੇ ਬੱਚੇ ਦੀ ਆਖਰੀ ਨਿਸ਼ਾਨੀ ਆ। ਹਰ ਇੱਕ ਚੀਜ਼ ਸੈਨੀਟਾਈਜ਼ ਹੋ ਜਾਂਦੀ ਸੀਗੀ। ਅਸੀਂ ਵੀ ਤਾਂ ਬੰਦੇ ਹੀ ਸੀਗੇ, ਸਾਡੇ ਵੀ ਤਾਂ ਹੁਣ ਗਹਿਣੇ ਸਾਡੇ ਵੀ ਤਾਂ ਪਾਏ ਹੁੰਦੇ ਸੀ। ਸਾਨੂੰ ਇੱਕ ਸਾਡੇ ਕੋਲ ਸਟਰਕਚਰ ਰੱਖਿਆ ਹੁੰਦਾ ਸੀ, ਜਿਹਦੇ ਨਾਲ ਅਸੀਂ ਸਾਰਾ ਮਸ਼ੀਨ ਦੇ ਨਾਲ ਸੈਨੀਟਾਈਜ਼ ਕਰਦੇ ਸੀਗੇ। ਸੈਨੀਟਾਈਜ਼ਰ ਦੀਆਂ ਮਸ਼ੀਨਾਂ ਰੱਖੀਆਂ ਹੁੰਦੀਆਂ ਸੀਗੀਆਂ ਸਾਡੇ ਕੋਲ।
ਹੂੰ।
ਤੋ ਬੜਾ ਦੁੱਖ ਦਾ ਟਾਈਮ ਸੀਗਾ। ਬਾਕੀ ਇਹ ਕਿ ਲੰਗਰ ਦੀ ਸੇਵਾ ਵੀ ਸਾਡੀ ਚੱਲਦੀ ਰਹੀ ਹੈ। ਪਹਿਲਾਂ ਅਸੀਂ ਜਦੋਂ ਕਮਿਸ਼ਨਰ ਸਾਹਿਬ ਨਾਲ ਗੱਲਬਾਤ ਹੋਈ ਆ, ਉਹਨਾਂ ਨੇ ਸਾਨੂੰ ਪਰਮਿਸ਼ਨ ਦਿੱਤੀ ਕਿ ਜਿਹੜੇ ਬੰਦੇ 2000 ਤੋਂ ਉੱਪਰ ਦਾ ਲੰਗਰ ਬਣਾ ਸਕਦੇ ਨੇ, ਉਹ ਬੰਦੇ ਲੰਗਰ ਦੀ ਸੇਵਾ ਕਰਨ। ਮੈਂ ਖਾਲਸਾ ਸੇਵਾ ਦਲ ਦੇ ਵਿੱਚ ਲੀਗਲ ਐਡਵਾਈਜ਼ਰ ਹਾਂ। ਮਾਰਸ਼ਲ ਆਰਟ ਫਾਊਂਡੇਸ਼ਨ ਦੇ ਵਿੱਚ ਮੈਂ ਪੰਜਾਬ ਪ੍ਰੈਜ਼ੀਡੈਂਟ ਹੈਗਾ ਮੈਂ ਬਲੱਡ ਸਰਵਿਸ ਵਿੱਚ, ਯੂਥ ਬਲੱਡ ਡੋਨਰ ਦੇ ਵਿੱਚ ਮੈਂ ਚੇਅਰਮੈਨ ਹੈਗਾ ਵਾਂ, ਸ਼ਿਵ ਸ਼ਕਤੀ ਸੇਵਾ ਮੰਡਲ ਦੇ ਵਿੱਚ ਮੈਂ ਟਰਸਟੀ ਮੈਂਬਰ ਹੈਗਾ ਵਾਂ। ਮੇਰੀਆਂ ਹੋਰ ਕਈ NGOs ਹੈਗੀਆਂ ਜਿਨ੍ਹਾਂ ਦੇ ਵਿੱਚ ਮੇਰੀ ਸੇਵਾਵਾਂ ਚੱਲਦੀਆਂ ਨੇ ਸਾਡੇ। ਹੁਣ ਮੈਂ ਉਹ ਸਾਰਾ ਐਡਾ ਲੰਬਾ ਗੱਲਬਾਤ ਨਹੀਂ ਕਰਾਂਗਾ। ਕਹਿਣ ਦਾ ਮਤਲਬ ਹੈ ਕਿ ਅਸੀਂ ਉਹਦੇ ਵਿੱਚ ਲੰਗਰ ਦੀ ਸੇਵਾ ਕਰਦੇ ਰਹੇ ਹਾਂ। ਖਾਲਸਾ ਸੇਵਾ ਦਲ ਦੇ ਵਿੱਚ ਅਸੀਂ ਡੇਲੀ ਡੇਲੀ ਜਾਂਦੇ ਹੁੰਦੇ ਸੀਗੇ ਦੁਪਹਿਰੇ, ਜਿੱਥੇ ਕਰੋਨਾ ਦੇ ਲੋਕਡਾਊਨ ਹੁੰਦੇ ਸੀਗੇ, ਉੱਥੇ ਜਾ ਜਾ ਕੇ ਲੋਕਾਂ ਨੇ ਜਦੋਂ ਤਰਸਯੋਗ ਹਾਲਤ ਦੇਖੀ। ਇੱਕ ਇੱਦਾਂ ਦੀ ਫੈਮਿਲੀ ਸੀਗੀ ਕਿ ਲੇਡੀਜ਼ ਬੱਚਿਆਂ ਦੇ ਨਾਲ ਘਰ ਦੇ ਵਿੱਚ ਸੀਗੀ ਔਰ ਸਾਨੂੰ ਪਤਾ ਲੱਗਿਆ ਵੀ ਇਹ ਭੁੱਖੀ ਬੈਠੀ ਹੋਈ ਆ ਪਿਛਲੇ 2 ਦਿਨ ਤੋਂ। ਉਹਨਾਂ ਦੇ ਘਰੇ ਨਾ ਕੋਈ ਬੰਦਾ ਸੀਗਾ ਅਤੇ ਨਾ ਉਹਨਾਂ ਕੋਲ ਕੋਈ ਪੈਸਾ ਸੀ, ਨਾ ਉਹਨਾਂ ਕੋਲ ਰਾਸ਼ਨ ਸੀ, ਲੋਕਡਾਊਨ ਹੋ ਚੁੱਕਿਆ ਸੀ। ਜਦੋਂ ਮੈਂ ਉਹਨਾਂ ਦੇ ਘਰੇ ਗਿਆ ਵਾਂ ਤਾਂ ਉਹ ਇਸ ਤਰ੍ਹਾਂ ਦੀ ਸੀ, ਇੱਕ ਗਰੀਬ ਫੈਮਿਲੀ ਹੁੰਦੀ ਹੈ, ਇੱਕ ਬਹੁਤ ਅਮੀਰ ਫੈਮਿਲੀ ਹੁੰਦੀ ਆ, ਇੱਕ ਮੀਡੀਅਮ ਫੈਮਿਲੀ ਹੁੰਦੀ ਆ। ਮੀਡੀਅਮ ਫੈਮਿਲੀ 'ਚ ਸੀਗੇ ਕਿ ਨਾ ਤਾਂ ਉਹ ਮੰਗ ਕੇ ਕਿਸੇ ਤੋਂ ਖਾ ਸਕਦੇ ਸੀ ਅਤੇ ਨਾ ਆਪਣਾ ਦੁੱਖ ਦੱਸ ਸਕਦੇ ਸੀ। ਅਤੇ ਬਸ ਉਹ ਉਹਦੇ ਨਾ ਜਦੋਂ ਰੋਈ ਆ ਉਹ ਕਹਿੰਦੀ ਮੈਂ ਸੱਚੀ ਬਹੁਤ ਭੁੱਖੀ ਸੀ। ਉਹਦੇ ਬੱਚਿਆਂ ਨੇ ਨਾ ਸਾਡੇ ਕੋਲੋਂ ਬ੍ਰੈਡ ਦੇ ਪਾਓ ਸੀਗੇ ਜਿਹੜੇ ਬੰਨ ਹੁੰਦੇ ਨੇ, ਉਹ ਖੋਹ ਖੋਹ ਕੇ ਖਾਧੇ ਅਤੇ ਮੈਂ ਆਪ ਬੜਾ ਉਹਦੇ ਵਿੱਚ ਮਤਲਬ ਭਾਵੁਕ ਹੋ ਗਿਆ ਸੀਗਾ ਉਦੋਂ ਕਿ ਪਰਮਾਤਮਾ ਇਹੋ ਜਿਹਾ ਟਾਈਮ ਨਾ ਦਿਖਾਵੇ ਕਿਸੇ ਨੂੰ। ਉਹਨੇ ਬਹੁਤ ਅਸੀਸਾਂ ਦਿੱਤੀਆਂ ਸਾਨੂੰ, ਕਹਿੰਦੀ ਅਸੀਂ ਸਾਡੀ ਤਾਂ ਗਲੀ ਦੇ ਵਿੱਚ ਕਹਿੰਦੀ ਕੋਈ ਆਉਂਦਾ ਵੀ ਨਹੀਂ ਹੈਗਾ, ਭੀੜੀ ਗਲੀ ਸੀਗੀ, ਉਹ 'ਚ ਗੱਡੀ ਨਹੀਂ ਜਾ ਸਕਦੀ ਸੀ ਅਤੇ ਅਸੀਂ ਬਾਹਰ ਜਾ ਕੇ ਬਾਹਰ ਬਾਹਰ ਜਾ ਕੇ ਦੇ ਆਉਂਦੇ ਸੀ ਕਿ ਲੋਕ ਗਲੀਆਂ 'ਚ ਜਾਂਦੇ ਨਹੀਂ ਸੀ ਅਤੇ ਉਹ ਬਾਹਰ ਆ ਕੇ ਲੈ ਨਹੀਂ ਸਕਦੀਆਂ ਸੀਗੀਆਂ। ਲੇਕਿਨ ਅਸੀਂ ਘਰ ਘਰ ਜਾ ਜਾ ਕੇ ਵੀ ਸੇਵਾ ਕੀਤੀ ਆ। ਲੋਕਾਂ ਦੇ ਕੋਲੋਂ ਫੁਲਕੇ ਮੰਗ ਮੰਗ ਕੇ ਵੀ ਲਿਆਂਦੇ ਸੀ, ਕੋਈ 10 ਫੁਲਕੇ, ਕੋਈ 20 ਫੁਲਕੇ, ਕੋਈ 50 ਫੁਲਕੇ ਸਾਨੂੰ ਦਿੰਦਾ ਸੀਗਾ, ਅਸੀਂ ਉਹ ਘਰ ਘਰ ਜਾ ਜਾ ਕੇ ਵੀ ਦੇ ਕੇ ਆਉਂਦੇ ਰਹੇ।
ਬਾਬਾ ਜੀ, ਤੁਸੀਂ ਬਲੱਡ ਦੀ ਸੇਵਾ ਵੀ ਕਰਦੇ ਰਹੇ ਹੋ, ਹੁਣ ਵੀ ਕਰਦੇ ਪਏ ਹੋ, ਹਨਾ?
ਹਾਂਜੀ।
ਬਲੱਡ ਡੋਨੇਟ ਕਰਨ ਜਾਂਦਾ ਕੋਈ ਵੀ ਪਰਸਨ, ਬਲੱਡ ਡੋਨੇਟ ਕਰਕੇ ਆ ਜਾਂਦਾ ਆ, ਉਹ ਫ੍ਰੀ ਆਫ ਕੋਸਟ ਚੱਲਦਾ ਸਾਰਾ ਕੁਝ। ਲੇਕਿਨ ਜਦੋਂ ਬਲੱਡ ਲੈਣ ਜਾਂਦਾ ਆ ਤਾਂ ਉਹਨੂੰ ਕਹਿ ਦਿੱਤਾ ਜਾਂਦਾ ਬਲੱਡ ਹੈ ਨਹੀਂ ਜਾਂ ਘੱਟ ਹੈ ਜਾਂ ਕਿਸੇ ਤਰੀਕੇ ਨਾਲ ਉਹਨੂੰ ਪੇਮੈਂਟ ਕਰਨੀ ਪੈ ਜਾਂਦੀ ਹੈ। ਇੱਦਾਂ ਕਾਹਤੋਂ ਹੁੰਦਾ?
ਮੈਂ ਨਾ ਤੁਹਾਨੂੰ ਪਹਿਲਾਂ ਵੀ ਇੱਕ ਗੱਲ ਕਹੀ ਸੀਗੀ ਕਿ ਬਲੱਡ ਇੱਕ ਦਾਨ, ਬਲੱਡ ਡੋਨੇਸ਼ਨ ਦੀ ਗੱਲ ਕਰਦੇ ਹਾਂ ਆਪਾਂ। ਪਹਿਲੀ ਗੱਲ ਤਾਂ ਮੈਂ ਇੱਕ ਡੋਨਰ ਨੂੰ ਇਹ ਕਹੂੰਗਾ ਕਿ ਜਿਹੜਾ ਅਸੀਂ ਬਲੱਡ ਦਿੰਦੇ ਹਾਂ ਉਹਨੂੰ ਅਸੀਂ ਵਾਪਸ ਲੈਣ ਬਾਰੇ ਨਾ ਸੋਚੀਏ, ਲੇਕਿਨ ਜਦੋਂ ਸਾਨੂੰ ਕਿਤੇ ਲੋੜ ਪੈਂਦੀ ਆ ਉਹਦੇ ਵਾਸਤੇ ਅਸੀਂ ਕੀ ਕਰੀਏ। ਸਰ, ਮੈਂ ਦੱਸਣਾ ਚਾਹੁੰਦਾ ਕਿ ਜਿਹੜਾ ਤੁਸੀਂ ਹੁਣ ਜਿੱਦਾਂ ਗੱਲ ਕੀਤੀ ਕਿ ਅਸੀਂ ਬਲੱਡ ਡੋਨੇਟ ਕੀਤਾ ਅਤੇ ਸਾਨੂੰ ਬਾਅਦ ਵਿੱਚ ਪੈਸੇ ਦੇਣੇ ਪੈਂਦੇ ਆ ਜਾਂ ਇੱਦਾਂ ਉੱਦਾਂ, ਅਕਸਰ ਇਹ ਗੱਲਾਂ ਸੁਣਨੀਆਂ ਪੈਂਦੀਆਂ ਨੇ।
ਜਿਹੜਾ ਜਦੋਂ ਲੈਣ ਜਾਂਦੇ ਉਦੋਂ ਦੇਣੇ ਹੀ ਪੈਂਦੇ ਨੇ।
ਹਾਂ ਹਾਂ, ਬਿਲਕੁਲ। ਸਰ, ਇਸ ਤਰ੍ਹਾਂ ਹੁੰਦਾ ਕਿ ਜੇ ਪਹਿਲਾਂ ਤਾਂ ਮੈਂ ਤੁਹਾਨੂੰ ਇੱਕ ਗੱਲ ਦਾ ਜਵਾਬ ਦੇਣਾ ਚਾਹੁੰਦਾ ਕਿ ਜਿਹੜਾ ਬਲੱਡ ਹੁੰਦਾ ਵਾ, ਜੇ ਤੁਸੀਂ ਕਿਸੇ ਬਲੱਡ ਬੈਂਕ ਦੇ ਕੋਲ ਜਾਂਦੇ ਹੋ, ਉਹ ਕਹਿੰਦਾ ਜੀ ਸਾਡੇ ਕੋਲ ਬਲੱਡ ਹੈਗਾ ਵਾ, ਮੰਨ ਲਓ ਤੁਸੀਂ ਤਾਂ ਕਹਿੰਦੇ ਉਹਨੂੰ ਮਿਲਦਾ ਹੀ ਨਹੀਂ ਗਾ, ਲੇਕਿਨ ਕਦੇ ਮਿਲਦਾ ਵੀ ਤਾਂ ਹੋਊਗਾ। ਉਹ ਕਹਿੰਦਾ ਜੀ ਹੈਗਾ ਵਾ, ਅਤੇ ਜੇ ਤੁਸੀਂ ਬਲੱਡ ਲੈਂਦੇ ਹੋ, ਉਹ ਬਲੱਡ ਦੀ ਨਾ ਜਿਹੜੀ ਕੋਸਟ, ਉਹਦੀ ਟੈਸਟਾਂ ਦੀ ਕੋਸਟ ਹੁੰਦੀ ਆ, ਉਹ ਲੈਂਦੇ ਲੈਂਦੇ ਨੇ ਉਹ।
ਉਹਦੇ ਵਿੱਚ ਕੀ ਹੁੰਦਾ ਕਿ ਤੁਹਾਡੇ 14-15 ਤਰ੍ਹਾਂ ਦੇ ਟੈਸਟ ਜਿਹੜੇ ਹੁੰਦੇ ਆ, ਤੁਹਾਡੇ ਕੋਲੈਸਟਰੋਲ, ਏਡਸ, ਹੈਪੇਟਾਈਟਸ B, C, ਕਾਲਾ ਪੀਲੀਆ ਜੋ ਵੀ, ਜਾਂ ਉਹਦੇ 'ਚ ਕੋਈ ਤੁਹਾਡੇ ਬਿਮਾਰੀ ਨਾ ਆ ਰਹੀ ਹੋਵੇ, ਹੈ ਨਾ, ਉਹ ਸਾਰਾ ਕੁਝ ਟੈਸਟ ਕੀਤਾ ਜਾਂਦਾ ਵਾ। ਉਹ ਟੈਸਟ ਕਰਕੇ ਹੀ ਬਲੱਡ ਲੱਗਣਾ ਹੁੰਦਾ ਵਾ। ਜੇ ਉਹ ਟੈਸਟ ਕੀਤੇ ਤੋਂ ਬਿਨਾਂ ਉਹ ਲੱਗ ਜਾਵੇ ਤੇ ਪੇਸ਼ੈਂਟ ਦੀ ਡੈਥ ਹੋ ਸਕਦੀ ਆ, ਹੋ ਸਕਦਾ ਉਹਦੇ 'ਚ ਕੁਝ ਗਲਤ ਕੀਟਾਣੂ ਚਲੇ ਜਾਣ। ਨੰਬਰ 2 ਦੇ ਉੱਤੇ ਇਹ ਜਿਹੜੇ ਹਸਪੀਟਲ ਨੇ, ਇਹ ਕਿਸੇ ਕੋਈ NGO ਨਹੀਂ ਹੈਗੀਆਂ, ਇਹਨਾਂ ਨੇ ਆਪਣਾ ਖਰਚਾ ਲੈਣਾ ਹੀ ਹੁੰਦਾ ਵਾ ਜਿਹੜਾ ਟੈਸਟ ਇਹ ਕਰਦੇ ਨੇ। ਨੰਬਰ 3 ਦੇ ਉੱਤੇ ਭਾਜੀ, ਜਿਹੜਾ ਤੁਸੀਂ ਬਲੱਡ ਦਿੰਦੇ ਹੋ, ਉਹ ਕਿਸੇ ਨੇ ਗਲਾਸ 'ਚ ਪਾ ਕੇ ਨਹੀਂ ਪੀ ਲੈਣਾ ਹੈਗਾ। ਉਹਨੂੰ ਇੱਕ ਬਕਾਇਦਾ ਪਾਊਚ ਦੇ ਵਿੱਚ ਕੱਢਿਆ ਜਾਂਦਾ ਵਾ। ਉਸ ਪਾਊਚ ਦੀ ਵੀ ਕੀਮਤ ਹੁੰਦੀ ਆ, ਉਹਦੇ 'ਚ ਇੱਕ ਲਿਕੁਇਡ ਪਾਇਆ ਹੁੰਦਾ ਵਾ, ਉਹਦੀ ਵੀ ਕੋਈ ਕੋਸਟ ਹੁੰਦੀ ਆ। ਇਹ ਲੋਕੀ ਹਸਪੀਟਲ ਵਾਲੇ ਉਹਨੂੰ ਪਰਚੇਜ ਕਰਕੇ ਲਿਆਉਂਦੇ ਨੇ, ਉਹਦੇ ਵਿੱਚ ਬਲੱਡ ਕੱਢਦੇ ਨੇ। ਜੇ ਤੁਹਾਡੇ ਕੋਲ ਬਲੱਡ ਉਹਦੇ ਕੋਲ ਹੈਗਾ ਵਾ, ਮੈਂ ਗੱਲ ਹੋਰ ਕਰਨ ਲੱਗਿਆ ਸੀ ਕਿ ਬਲੱਡ ਹੈਗਾ ਵਾ ਤੇ ਮੰਨ ਲਓ ਕਹਿੰਦਾ ਵੀ ਮੈਂ 1500 ਰੁਪਇਆ ਇਹਦੀ ਟੈਸਟਾਂ ਦੀ ਫੀਸ ਲੈਂਦੇ ਆ, ਤੇ ਤੁਹਾਡੇ ਕੋਲ 1500 ਰੁਪਇਆ ਲੈ ਲੈਂਦੇ ਨੇ। ਲੇਕਿਨ ਜੇ ਤੁਸੀਂ ਬਲੱਡ ਦਿੰਦੇ ਹੋ, ਫਿਰ ਵੀ 1500 ਹੀ ਲੱਗਦਾ ਵਾ। ਲੇਕਿਨ ਜੇ ਉਹਦੇ ਕੋਲ ਬਲੱਡ ਹੈਗਾ ਵਾ ਤਾਂ ਤੁਹਾਨੂੰ ਦੇ ਦੂਗਾ, ਜੇ ਉਹਦੇ ਕੋਲ ਬਲੱਡ ਨਹੀਂ ਹੈਗਾ ਤਾਂ ਤੁਹਾਡਾ ਪੇਸ਼ੈਂਟ ਮਰਦਾ ਮਰ ਜਾਵੇ, ਉਹਨੇ ਬਲੱਡ ਆਪਣਾ ਕੱਢ ਕੇ ਨਹੀਂ ਦੇ ਦੇਣਾ। ਜਦ ਜੇ ਕੱਢ ਵੀ ਦੇਣਗੇ, ਸਾਡੇ ਹੈਗੇ ਆ ਗੁਰੂ ਨਾਨਕ ਬਲੱਡ ਬੈਂਕ ਦੇ ਸਾਡੇ ਭਾਜੀ ਹੈਗੇ ਨੇ ਸਨੀ ਜੀ, ਉਹ ਖੁਦ ਆਪਣਾ ਬਲੱਡ ਵੀ ਡੋਨੇਟ ਕਰਕੇ ਦੇ ਦਿੰਦੇ ਨੇ ਕਈ ਵਾਰੀ। ਹੋਰ ਵੀ ਸਾਡੇ ਬਹੁਤ ਸਾਰੇ, ਮੈਂ ਨਾਮ ਨਹੀਂ ਲੈਣਾ ਚਾਹੁੰਦਾ। ਲੇਕਿਨ ਬਲੱਡ ਹੋਏਗਾ ਤੇ ਮਿਲੇਗਾ, ਇਹ ਕਿਸੇ ਫੈਕਟਰੀ ਵਿੱਚ ਤਾਂ ਬਣਨਾ ਨਹੀਂ ਹੈਗਾ, ਕਿਸੇ ਕੈਮੀਕਲ ਨਾਲ ਤਾਂ ਤਿਆਰ ਨਹੀਂ ਹੋ ਜਾਣਾ, ਇਹ ਸਾਡੇ ਸਰੀਰ ਦੇ ਵਿੱਚੋਂ ਮਿਲਣਾ। ਸੋ ਇਹ ਭਾਵਨਾ ਨਹੀਂ ਹੋਣੀ ਚਾਹੀਦੀ ਹੈਗੀ, ਸਾਰਿਆਂ ਨੂੰ ਬਲੱਡ ਡੋਨੇਟ ਕਰਨਾ ਚਾਹੀਦਾ ਵਾ। ਮੈਂ ਲੰਡਨ ਦੇ ਵਿੱਚ ਇੱਕ ਬਲੱਡ ਬੈਂਕ ਦੇ ਵਿੱਚ ਗਿਆ ਸੀ ਸਪੈਸ਼ਲ ਇਹੀ ਕੁਝ ਦੇਖਣ ਵਾਸਤੇ। ਉੱਥੇ ਲੋਕੀ ਇੰਨੇ ਅਵੇਅਰ ਨੇ ਕਿ ਵਲੰਟੀਅਰਲੀ ਬਲੱਡ ਡੋਨੇਟ ਕਰਦੇ ਆ। ਇੱਥੇ ਮੈਂ ਇੱਕ ਬਲੱਡ ਦੀ NGO ਦਾ ਮੈਂਬਰ ਹੈਗਾ ਵਾਂ ਤੇ ਜੇ ਮੈਂ ਬਲੱਡ ਕਿਸੇ ਨੂੰ ਚਾਹੀਦਾ ਹੁੰਦਾ ਵਾ, ਮੈਂ ਭਾਜੀ 20 ਫੋਨ ਕਰਦਾ ਤਾਂ ਇੱਕ ਬੰਦਾ ਜਾ ਕੇ ਸਾਨੂੰ ਤਿਆਰ ਹੁੰਦਾ ਵਾ।